ਘਰ ਵਿੱਚੋਂ ਮੰਗਣ ਵਾਸਤੇ ਆਉਂਦਾ ਹੈ, ਕੁਝ ਨਾ ਕੁਝ ਮੰਗਦਾ ਹੈ। ਆਪਾਂ ਸਾਰੇ ਹੀ ਇਸ ਰੱਬ ਦੇ ਘਰ ਦੇ ਮੰਗਤੇ ਆ, ਪਰਮਾਤਮਾ ਦੇ ਘਰ ਦੇ ਮੰਗਤੇ ਆ। ਦੁਨੀਆ ਦਾ ਬੰਦਾ ਜਿੰਨਾ ਮਰਜ਼ੀ ਅਮੀਰ ਹੋਵੇ, ਜਿੰਨਾ ਮਰਜ਼ੀ ਧਨੀ ਹੋਵੇ, ਭਾਵੇਂ ਦੁਨੀਆ ਦਾ ਬਾਦਸ਼ਾਹ ਰਾਜਾ ਵੀ ਕਿਉਂ ਨਾ ਹੋਵੇ, ਉਸ ਅਕਾਲ ਪੁਰਖ ਪਰਮਾਤਮਾ ਦੇ ਕੋਲ ਚਰਨਾਂ ਤੋਂ ਆ ਕੇ ਹਰ ਕੋਈ ਮੰਗਤਾ ਹੈ। ਇਹਦੇ ਦਰ ਦਾ ਹਰ ਕੋਈ ਮੰਗਤਾ ਹੈ। ਦੁਨੀਆ 'ਚ ਭਾਵੇਂ ਕਿੱਡਾ ਵੱਡਾ ਕਿਉਂ ਬਾਦਸ਼ਾਹ ਨਾ ਹੋਵੇ। ਆਪਾਂ ਮੰਗਣ ਵਾਸਤੇ ਆਏ ਆ। ਸਾਡੀਆਂ ਮੰਗਾਂ ਕੀ ਕੀ ਨੇ? ਅਸੀਂ ਦੁਨਿਆਵੀ ਬਹੁਤ ਕੁਝ ਮੰਗਦੇ ਆ। ਪਹਿਲੋਂ ਅਸੀਂ ਭਾਰਤ ਦੀ ਧਰਤੀ ਤੋਂ ਇੱਥੇ ਪਹੁੰਚੇ ਕਿਰਤ ਕਮਾਈ ਕਰਨ ਵਾਸਤੇ, ਉੱਥੇ ਵੀ ਰੱਬ ਅੱਗੇ ਅਰਦਾਸਾਂ ਕੀਤੀਆਂ ਕਿ ਮਹਾਰਾਜ ਕਿਰਪਾ ਕਰ ਸਾਡੇ ਤੇ। ਫਿਰ ਇੱਥੇ ਪਹੁੰਚੇ, ਇੱਥੇ ਵੀ ਆ ਕੇ ਰੱਬ ਅੱਗੇ ਅਸੀਂ ਬੜੀਆਂ ਬੇਨਤੀਆਂ ਕੀਤੀਆਂ। ਕਿਸੇ ਨੇ ਘਰ ਲੈਣ ਦੀ ਬੇਨਤੀ ਕੀਤੀ, ਕਿਸੇ ਨੇ ਜੌਬ ਬਾਰੇ ਬੇਨਤੀ ਕੀਤੀ, ਕਿਸੇ ਨੇ ਗੱਡੀਆਂ ਬਾਰੇ ਬੇਨਤੀ ਕੀਤੀ। ਬਾਹਰ ਲੋਕ ਕੇ ਮਨੁੱਖ ਕਿਤੇ ਵੀ ਚਲਾ ਜਾਵੇ, ਰੱਬ ਕੋਲੋਂ ਮੰਗਦਾ ਹੈ। ਔਰ ਅੱਜ ਆਪਾਂ ਕੀ ਮੰਗਣਾ ਹੈ ਪ੍ਰਮਾਤਮਾ ਦੇ ਕੋਲੋਂ? ਤਿੰਨ ਚੀਜ਼ਾਂ ਬੜੀਆਂ ਜ਼ਰੂਰੀ ਨੇ: ਸੇਵਾ, ਸਿਮਰਨ ਤੇ ਅੰਮ੍ਰਿਤ। ਇਹ ਤਿੰਨ ਚੀਜ਼ਾਂ ਨਾ ਮਨੁੱਖ ਦੇ ਜੀਵਨ ਦੇ ਵਿੱਚ ਆਤਮਾ ਨੂੰ ਸ਼ਾਂਤੀ ਦੇਣ ਵਾਸਤੇ ਅਹਿਮ ਰੋਲ ਨਿਭਾਉਂਦੀਆਂ ਨੇ। ਬੰਦੇ ਕੋਲ ਧਨ ਜਿੰਨਾ ਮਰਜ਼ੀ ਹੋਵੇ, ਧਨੀ ਜਿੰਨਾ ਮਰਜ਼ੀ ਹੋਵੇ, ਜੇ ਪ੍ਰਮਾਤਮਾ ਦਾ ਨਾਮ ਸਿਮਰਨ ਨਹੀਂ ਨਾ, ਆ ਮਨ ਚੰਦਰਾ ਟਿਕ ਕੇ ਬੈਠਦਾ ਹੀ ਨਹੀਂਗਾ। ਜੇ ਇੱਕ ਗੱਡੀ ਲਈ ਤੇ ਦੂਜੀ ਦੀ ਆਸ ਬੱਝ ਜਾਂਦੀ, ਦੂਜੀ ਲਈ ਤੀਜੀ ਦੀ ਬੱਝ ਜਾਂਦੀ, ਇੱਕ ਘਰ ਲਿਆ ਦੂਜੇ ਦੀ ਆਸ ਬੱਝ ਜਾਂਦੀ। ਰੱਬ ਦੇ ਘਰ ਵੱਲ ਇਹਦਾ ਜੁੜਨਾ ਬੜਾ ਔਖਾ। ਪਰ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ।
ਬ੍ਰਹਮ
ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਇਹ ਗੁਰੂ ਤੇ ਸਾਡੇ ਤੇ ਤਰਸ ਖਾਧਾ, ਕਿਰਪਾ ਕੀਤੀ, ਤਰਸ ਖਾ ਕੇ ਸਾਨੂੰ ਇੱਥੇ ਬੈਠਣ ਜੋਗੇ ਕਰ ਦਿੱਤਾ, ਸਵਾਸਾਂ ਦੀ ਦਾਤ ਦੇ ਕੇ।
ਧਰੀਜੈ।
ਆਓ, ਕੁਝ ਕਹਿਣ ਤੋਂ ਪਹਿਲਾਂ ਮੇਰੇ ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਈਏ। ਸਾਰੀ ਸੰਗਤ ਹਾਜ਼ਰੀ ਦਾ ਸਬੂਤ ਦਿਓ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਸਾਹਿਬ ਨਾਲ ਵਿਚਾਰ ਕਰ ਰਿਹਾ ਸੀ, ਕਿਉਂਕਿ ਸਵਾ ਕੁ ਘੰਟੇ ਦਾ ਦੀਵਾਨ ਅਸੀਂ ਉੱਥੇ ਜਿੱਥੇ ਡਿਊਟੀ ਕਰਦੇ ਆ, ਪ੍ਰਬੰਧਕਾਂ ਦੇ ਹੁਕਮ ਦੇ ਨਾਲ ਉੱਥੇ ਹਾਜ਼ਰੀ ਭਰ ਕੇ ਆਏ ਆ। ਮੇਰਾ ਇਰਾਦਾ ਸੀਗਾ ਕਿ ਹਰੀ ਸਿੰਘ ਨਲੂਏ ਦਾ ਕੁਝ ਇਤਿਹਾਸ ਕਿਹਾ ਜਾਵੇ। ਉਹਦੇ ਵਰਗਾ ਯੋਧਾ, ਉਹਦੇ ਵਰਗਾ ਬਲੀ, ਉਹਦੇ ਵਰਗਾ ਨਾਮ ਦਾ ਧਨੀ, ਉਹਦੇ ਵਰਗਾ ਸਰੀਰ ਦਾ ਬਲੀ ਕੋਈ ਦੁਨੀਆ ਤੇ ਪੈਦਾ ਨਹੀਂ ਹੋਇਆ। ਕਿਤੇ ਇਤਿਹਾਸ ਪੜ੍ਹ ਕੇ ਵੇਖਿਓ।
ਪਿਤਾ ਗੁਰਦਿਆਲ ਸਿੰਘ ਉੱਪਲ ਦੇ ਘਰ ਮਾਤਾ ਧਰਮ ਕੌਰ ਦੀ ਕੁੱਖ ਦੇ ਵਿੱਚੋਂ ਪਿੰਡ ਗੁੱਜਰਾਂਵਾਲੇ ਦੇ ਵਿੱਚ ਇਹਦਾ ਜਨਮ ਹੁੰਦਾ ਹੈ। ਗੁੱਜਰਾਂਵਾਲੇ ਨਗਰ 'ਚ ਜਨਮ ਹੁੰਦਾ ਹੈ। ਛੋਟੀ ਜਿਹੀ ਉਮਰ ਦੇ ਵਿੱਚ ਪਿਓ ਚੜ੍ਹਾਈ ਕਰ ਜਾਂਦਾ, ਪਿਤਾ, ਉਹਦੀ ਮੌਤ ਹੋ ਜਾਂਦੀ ਹੈ। ਹੁਣ ਯਾਦ ਰੱਖਿਓ, ਜਿਸ ਬੰਦੇ ਦੇ, ਜਿਸ ਬੱਚੇ ਦੇ ਸਿਰ ਤੋਂ ਪਿਤਾ ਉੱਠਦਾ ਹੈ, ਉਹਦੇ ਨਾਲ ਦੁਨੀਆ 'ਚ ਕੀ ਬੀਤਦੀ ਹੈ, ਉਹ ਜਾਣਦਾ। ਆ ਮੰਜ਼ਲਾਂ ਤੇ ਪਹੁੰਚਾਉਣ ਵਾਲਾ ਸਾਡੇ ਪਿਓ ਦਾ ਅਹਿਮ ਰੋਲ ਹੁੰਦਾ। ਜਿੱਥੇ ਮਾਂ ਦੀਆਂ ਅਰਦਾਸਾਂ ਹੁੰਦੀਆਂ ਨੇ ਨਾ, ਉੱਥੇ ਪਿਓ ਦਾ ਬੜਾ ਵੱਡਾ ਰੋਲ ਹੁੰਦਾ ਹੈ। ਪੁੱਤਰ ਨੂੰ ਮੰਜ਼ਿਲ ਤੇ ਪਹੁੰਚਾਉਣ ਵਾਸਤੇ ਜਿੰਨਾ ਯਤਨ ਪਿਓ ਕਰਦਾ ਨਾ, ਦੁਨੀਆ ਦਾ ਕੋਈ ਮਨੁੱਖ ਨਹੀਂ ਕਰਦਾ ਹੋਰ, ਨਾ ਕੋਈ ਰਿਸ਼ਤੇਦਾਰ, ਨਾ ਭੈਣ ਭਰਾ। ਇੱਕ ਪਿਓ ਹੀ ਹੈ ਜਿਹੜੀ ਇਹ ਗੱਲ ਸੋਚਦਾ ਕਿ ਮੇਰਾ ਪੁੱਤਰ ਮੇਰੇ ਤੋਂ ਚਾਰ ਕਦਮ ਉੱਤੇ ਹੋਵੇ, ਵੱਧ ਹੋਵੇ। ਜੇ ਮੈਂ ਇੱਥੇ ਖੜ੍ਹਾ ਤੇ ਮੇਰਾ ਪੁੱਤਰ ਇਸ ਤੋਂ ਉੱਪਰ ਹੋਵੇ। ਇੱਕ ਪਿਓ ਹੀ ਹੈ। ਗੁਰਦਿਆਲ ਸਿੰਘ ਉੱਪਲ ਦੀ ਮੌਤ ਹੋਈ, ਉਹਨਾਂ ਦੀ ਧਰਮ ਪਤਨੀ ਧਰਮ ਕੌਰ, ਹੁਣ ਲੱਗਾ ਪਤਾ ਵੀ ਪਤੀ ਸਿਰ ਤੇ ਨਹੀਂ ਹੈ। ਮਨ ਵਿੱਚ ਵਿਚਾਰ ਕੀਤੀ, ਹਰੀ ਸਿੰਘ ਨੂੰ ਉਹਦੇ ਨਾਨਕੇ ਪਿੰਡ ਆਪਣੇ ਮਾਤਾ ਪਿਤਾ ਦੇ ਕੋਲ ਧਰਮ ਕੌਰ ਆਪਣੇ ਭਰਾਵਾਂ ਦੇ ਕੋਲ ਲੈ ਗਈ। ਭਰਾਵਾਂ ਕੋਲ ਗਈ ਤੇ ਇੱਕ ਬੇਨਤੀ ਕੀਤੀ ਜਾ ਕੇ ਉਹਨੇ ਆਪਣੇ ਭਰਾਵਾਂ ਨੂੰ, ਕਹਿਣ ਲੱਗੀ, ਮੇਰੇ ਭਰਾਵੋ, ਮੈਨੂੰ ਤੁਹਾਡੇ ਕੋਲੋਂ ਧਨ ਦੌਲਤ ਜਾਇਦਾਦ ਨਹੀਂ ਚਾਹੀਦੀ, ਕੁਝ ਨਹੀਂ ਚਾਹੀਦਾ। ਮੈਨੂੰ ਸਿਰਫ ਤਨ ਉੱਤੇ ਪਾਉਣ ਵਾਸਤੇ ਦੋ ਕੱਪੜੇ ਤੇ ਦੋ ਪ੍ਰਸ਼ਾਦੇ ਚਾਹੀਦੇ ਨੇ। ਬਸ ਬੇਨਤੀ ਇਹ ਹੈ ਕਿ ਤੁਸੀਂ ਮੇਰੇ ਪੁੱਤਰ ਦੀ ਸੰਭਾਲ ਕਰੋ। ਮੇਰੇ ਪੁੱਤਰ ਦੀ ਤੁਸੀਂ ਸੰਭਾਲ ਕਰਨੀ ਹੈ, ਜੋ ਵੀ ਕਰਨਾ ਹੈ, ਪਰਵਰਿਸ਼ ਤੁਸੀਂ ਕਰਨੀ ਹੈ। ਭਰਾ ਬੜੇ ਚੰਗੇ ਸੀ, ਭਰਜਾਈਆਂ ਬੜੀਆਂ ਚੰਗੀਆਂ ਸਨ, ਉਹਨਾਂ ਨੇ ਗਲ ਨਾਲ ਲਾ ਲਿਆ। ਬਹੁਤਾਤ ਦੁਨੀਆ 'ਚ ਵੇਖੀਦਾ, ਜੇ ਕਿਸੇ ਭੈਣ ਦਾ ਆਪਦਾ ਮਾਂ ਪਿਓ ਆ ਜਾਏ ਤੇ ਰੱਜ ਕੇ ਪਿਆਰ ਕਰਦੀ, ਜੇ ਸੱਸ ਸਹੁਰਾ ਆ ਜਾਏ ਤੇ ਨੱਕ ਮੂੰਹ ਵੱਟਦੀ ਹੈ। ਪਰ ਦੋਨਾਂ ਦਾ ਬਰਾਬਰ ਪਿਆਰ ਹੁੰਦਾ ਹੈ। ਜਿੰਨਾ ਔਰਤ ਨੂੰ ਆਪਣਾ ਮਾਂ ਪਿਓ ਪਿਆਰਾ, ਓਨਾ ਮਰਦ ਨੂੰ ਵੀ ਆਪਣਾ ਮਾਂ ਪਿਓ ਪਿਆਰਾ ਹੁੰਦਾ ਹੈ, ਕਿਉਂਕਿ ਉਹਨੇ ਜੰਮਿਆ, ਪਾਲਿਆ ਤੇ ਇੱਥੋਂ ਤੱਕ ਲਿਆ ਕੇ ਸਾਨੂੰ ਕਾਮਯਾਬ ਕਰ ਦਿੱਤਾ। ਹਰੀ ਸਿੰਘ ਨੂੰ ਨਾਨਕਿਆਂ ਤੇ ਲੈ ਗਈ, ਭਰਾਵਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ ਤੇ ਭਰਾਵਾਂ ਨੇ ਕੀ ਕੀਤਾ ਵੀ ਬੱਚੇ ਦੀ ਪੜ੍ਹਾਈ ਲਿਖਾਈ ਦਾ ਕੰਮ ਸ਼ੁਰੂ ਕਰ ਦਿੱਤਾ। ਭਰਾਵਾਂ ਨੇ ਕੀ ਕੀਤਾ, ਉਹਦੇ ਵਾਸਤੇ ਰਸਦ ਲਿਆ ਕਰਕੇ, ਬਦਾਮ, ਕਾਜੂ ਵਗੈਰਾ ਸਾਰਾ ਕੁਝ ਲਿਆ ਕੇ ਉਹਦੇ ਸਰੀਰ ਦੇ ਬਲ ਤਾਕਤ ਦੇਣ ਵਾਸਤੇ ਸਾਰਾ ਕੁਝ ਹਾਜ਼ਰ ਕਰ ਦਿੱਤਾ। ਹੌਲੀ ਹੌਲੀ ਬੱਚਾ ਨਾਨਕਿਆਂ ਤੇ ਪਲਦਾ ਪਲਦਾ 13 ਸਾਲ ਦਾ ਹੋ ਗਿਆ। 13 ਸਾਲ ਦੀ ਉਮਰ ਹੋਈ। ਇਧਰੋਂ ਦੁਨੀਆ ਦਾ ਬਾਦਸ਼ਾਹ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ, ਯਾਦ ਰੱਖਿਓ, ਉਹਦੇ ਵਰਗਾ ਰਾਜ ਨਾ ਕੋਈ ਹੋਇਆ ਤੇ ਨਾ ਕੋਈ ਕਰ ਸਕਦਾ ਜੀ, ਤੇ ਨਾ ਕੋਈ ਰਾਜਾ ਇਹੋ ਜਿਹਾ ਛੇਤੀ ਮਿਲਦਾ। ਕਿਤੇ ਚੰਗੇ ਭਾਗ ਹੋਣ ਤੇ ਰਾਜੇ ਇਹੋ ਜਿਹੇ ਮਿਲਦੇ, ਨਹੀਂ ਤਾਂ ਮਿਲਦੇ ਕੋਈ ਨਹੀਂ ਗੇ। ਸਾਡੀਆਂ ਤਾਂ ਆਪਣੀਆਂ ਹੀ ਗਰਜਾਂ ਬੜੀਆਂ ਨੇ, ਅਸੀਂ ਗਰਜਾਂ ਬਾਰੇ ਹੀ ਵੋਟ ਪਾਈ ਜਾਂਦੇ ਹਾਂ, ਨੁਕਸਾਨ ਜਿੰਨਾ ਮਰਜ਼ੀ ਹੋ ਜੇ। ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ, ਉਹਨੇ ਆਪਣੇ ਰਾਜ ਵਿੱਚ ਇੱਕ ਪ੍ਰਣ ਬਣਾਇਆ ਸੀ, ਭਾਵੇਂ ਕੁਝ ਵੀ ਹੋ ਜੇ, ਮੇਰੇ ਰਾਜ ਵਿੱਚ ਕੋਈ ਭੁੱਖਾ ਨਹੀਂ ਸੌਣਾ ਚਾਹੀਦਾ ਤੇ ਕੋਈ ਦੁਖੀ ਨਹੀਂ ਹੋਣਾ ਚਾਹੀਦਾ। ਕੋਈ ਰਾਤ ਨੂੰ ਇਹ ਨਾ ਕਹਿ ਕੇ ਸੌਵੇ ਕਿ ਮੈਨੂੰ ਰੋਟੀ ਨਹੀਂ ਮਿਲੀ, ਮੇਰਾ ਇਲਾਜ ਨਹੀਂ ਹੋਇਆ, ਮੈਂ ਭੁੱਖਾ ਮਰ ਗਿਆ। ਇਹ ਮਹਾਰਾਜਾ ਰਣਜੀਤ ਸਿੰਘ ਦੀ ਦੇਣ ਹੈ। ਅੱਜ ਦੇ ਨਹੀਂ ਸਨ, ਸਾਰਾ ਕੁਝ ਖੋਹ ਕੇ ਖਾ ਜਾਣ। ਰਹੋ ਵਿਚਾਰ, ਉਹ ਸਮਾਂ ਆਇਆ, ਮਹਾਰਾਜਾ ਰਣਜੀਤ ਸਿੰਘ ਨੇ ਇੱਕ ਪੱਤਰਿਕਾ ਲਿਖੀ, ਸਾਰੇ ਆਲ ਵਰਲਡ 'ਚ ਘੁਮਾਈ। ਕੀ ਲਿਖਿਆ? ਕਹਿਣ ਲੱਗਾ, ਮੈਨੂੰ ਸਿੱਖ ਰਾਜ ਦੇ ਅੰਦਰ ਨੌਜਵਾਨ ਮੁੰਡਿਆਂ ਦੀ ਲੋੜ ਹੈ, ਜਿਹੜੇ ਮੇਰੇ ਫੌਜ ਵਿੱਚ ਭਰਤੀ ਹੋਣ, ਜਿਹੜੇ ਧਰਮ ਨੂੰ ਪਿਆਰ ਕਰਦੇ ਹੋਣ, ਜਿਹੜੇ ਸੱਚ ਬੋਲਦੇ ਹੋਣ, ਜਿਹੜੇ ਬਾਣੀ ਪੜ੍ਹਦੇ ਹੋਣ, ਜਿਨ੍ਹਾਂ ਨੂੰ ਧਰਮ ਨਾਲ ਅੰਦਰੋਂ ਪਿਆਰ ਹੋਵੇ। ਪੱਤਰਿਕਾ ਲਿਖੀ। ਇੱਕ ਦਿਨ ਉਹ ਸਮਾਂ ਆ ਗਿਆ, ਦੁਨੀਆ ਦੇ ਕੋਨੇ-ਕੋਨੇ ਤੋਂ ਨੌਜਵਾਨ ਭਰਤੀ ਵੇਖਣ ਵਾਸਤੇ ਗਏ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦੇ ਫੌਜ ਵਿੱਚ ਭਰਤੀ ਹੋਣ ਵਾਸਤੇ। ਦੁਨੀਆ ਤੋਂ ਬੜੇ ਮੁੰਡੇ ਆਏ ਨੌਜਵਾਨ। 13 ਕੁ ਸਾਲ ਦੀ ਉਮਰ ਦਾ ਨਾਨਕਿਆਂ ਨੇ ਪਾਲਿਆ ਹੋਇਆ ਬੱਚਾ, ਇਹ ਵੀ ਭਰਤੀ ਵੇਖਣ ਵਾਸਤੇ ਗਿਆ। ਇਹਦਾ ਮਾਮੇ ਲੈ ਗਿਆ, ਕਹਿੰਦੇ, ਆ ਪੁੱਤਰਾ, ਤੈਨੂੰ ਵੀ ਭਰਤੀ ਵਿਖਾ ਕੇ ਲਿਆਈਏ। ਸਰੀਰ ਚੰਗਾ ਸੀ, ਪਰ ਦੁਨੀਆ ਦੇ ਲੋਕ ਜਿਹੜੇ ਨੇ ਨਾ, ਇਹ ਬੰਦੇ ਨੂੰ ਟਿੱਚਰ ਕਰਨ ਲੱਗਿਆਂ ਅੱਗਾ ਪਿੱਛਾ ਨਹੀਂ ਵੇਖਦੇ। ਉਹ ਕਹਿਣ ਲੱਗੇ, ਇਹਦੇ ਸਿਰ ਤੇ ਪਿਓ ਨਹੀਂ, ਇਹਨੂੰ ਕਿਹਨੇ ਪਾਲਿਆ, ਇਹਨੂੰ ਪਰਵਰਿਸ਼ ਕੀ ਮਿਲੀ ਹੈ, ਇਹ ਭਰਤੀ ਹੋ ਜਾਏਗਾ? ਵਾਰ-ਵਾਰ ਨੌਜਵਾਨਾਂ ਦੀ ਭਰਤੀ ਹੋਈ। ਜਦੋਂ ਵਾਰੀ ਆਈ, ਨਾਂ ਕੀ ਹੈ? ਕਹਿੰਦਾ, ਪਿਤਾ ਦਾ ਨਾਂ ਗੁਰਦਿਆਲ ਸਿੰਘ ਉੱਪਲ, ਮਾਤਾ ਧਰਮ ਕੌਰ, ਪਿੰਡ? ਕਹਿੰਦਾ, ਪਿੰਡ ਮੇਰਾ ਗੁੱਜਰਾਂਵਾਲਾ।
ਤੇ ਕਹਿੰਦਾ, ਹੁਣ ਕਿੱਥੇ ਰਹਿਣਾ? ਕਹਿੰਦਾ, ਨਾਨਕਿਆਂ ਤੇ ਰਹਿਣਾ, ਮੇਰੇ ਪਿਓ ਜਿਹੜਾ ਸੀ ਉਹ ਚੜ੍ਹਾਈ ਕਰ ਗਿਆ ਤੇ ਮੈਂ ਨਾਨਕਿਆਂ ਤੇ ਰਹਿਣਾ। ਮਹਾਰਾਜਾ ਰਣਜੀਤ ਸਿੰਘ ਨੇ ਹਰੀ ਸਿੰਘ ਨੂੰ ਆਪਣਾ ਬਾਡੀਗਾਰਡ ਰੱਖ ਲਿਆ, ਸਪੈਸ਼ਲ ਪਰਸਨਲ, ਉਹਨੂੰ ਆਪਣੇ ਨਾਲ ਹੀ ਰੱਖ ਲਿਆ। ਹੁਣ ਦੁਨੀਆ ਤੇ ਜਦੋਂ ਕੋਈ ਯੋਧਾ ਆਉਂਦਾ ਨਾ, ਜਿਹਦੇ ਸਰੀਰ 'ਚ ਬਲ ਹੋਵੇ, ਨੀਤੀਵਾਨ ਹੋਵੇ, ਸਿਆਸੀ ਵੀ ਹੋਵੇ, ਸਰੀਰ ਦਾ ਜ਼ੋਰ ਵੀ ਹੋਵੇ, ਸਾਰੀਆਂ ਤਾਕਤਾਂ ਕੋਲ ਹੋਣ। ਕਹਿੰਦੇ ਨੇ ਨਾ, ਕਿਸੇ ਨੂੰ ਹੀਰਾ ਲੱਭ ਗਿਆ, ਹੀਰਾ ਲੱਭ ਗਿਆ ਕਿਸੇ ਨੂੰ ਹੱਥਾਂ 'ਚ ਸੁੱਟਦਾ, ਕਦੀ ਚਿੱਕੜ 'ਚ, ਕਦੀ ਕਿੱਥੇ। ਹੀਰਾ ਉਹਦੇ ਹੱਥਾਂ 'ਚ ਖੇਡਦਾ ਖੇਡਦਾ ਨਾ ਇੱਕ ਜੌਹਰੀ ਕੋਲ ਪਹੁੰਚ ਗਿਆ। ਜਿਹਦੇ ਕੋਲ ਹੀਰਾ, ਉਹਨੂੰ ਹੀਰੇ ਦੀ ਕਦਰ ਦਾ ਪਤਾ ਨਹੀਂ ਵੀ ਹੀਰਾ ਕੀ ਚੀਜ਼ ਹੈ। ਜੌਹਰੀ ਕੋਲ ਗਿਆ, ਦੁਕਾਨ ਤੇ ਗਿਆ, ਜੌਹਰੀ ਨੂੰ ਹੀਰਾ ਵਿਖਾਇਆ। ਹੀਰਾ ਦੇਣ ਵਾਲਾ ਅਣਜਾਣ ਹੈ, ਖਰੀਦਣ ਵਾਲਾ ਪਰਪੱਕ ਹੈ ਪੂਰਾ, ਉਹਨੂੰ ਪਤਾ ਵੀ ਹੀਰਾ ਬੜਾ ਕੀਮਤੀ ਹੈ। ਜਦੋਂ ਹੀਰਾ ਜੌਹਰੀ ਦੇ ਹੱਥ ਤੇ ਰੱਖਿਆ ਨਾ, ਤੇ ਦੇਣ ਵਾਲੇ ਨੇ ਕਿਹਾ, ਕਹਿੰਦਾ, ਮੈਨੂੰ ਇਹਦਾ ਮੁੱਲ ਕੀ ਦੇਂਗਾ? ਹੀਰੇ ਦਾ ਮੈਨੂੰ ਮੁੱਲ ਕੀ ਦੇਂਗਾ? ਜੌਹਰੀ ਕਹਿਣ ਲੱਗਾ, 2 ਰੁਪਈਏ। ਤੇ ਜਿਹੜਾ ਹੀਰਾ ਸੀ ਨਾ, ਉਹ ਹੱਥ 'ਚ ਟੁੱਟ ਗਿਆ, ਉਹਦੇ ਹੱਥਾਂ 'ਚ ਟੁੱਟ ਗਿਆ ਜੌਹਰੀ ਦੇ। ਜੌਹਰੀ ਨੇ ਪੁੱਛਿਆ, ਕਹਿੰਦਾ, ਤੈਨੂੰ ਸੁੱਟਦਾ ਆਉਂਦਾ ਚਿੱਕੜ 'ਚ, ਗਲੀਆਂ 'ਚ ਟੁੱਟਾ ਨਹੀਂ, ਤੂੰ ਮੇਰੇ ਕੋਲ ਆ ਕੇ ਟੁੱਟ ਗਿਆ, ਕਾਰਨ? ਉਹ ਕਹਿੰਦਾ, ਮੈਨੂੰ ਦੁੱਖ ਇਸ ਗੱਲ ਦਾ ਨਹੀਂ ਕਿ ਮੈਨੂੰ ਉਹਨੇ ਕਿੰਨੇ ਕਿੱਥੇ ਸੁੱਟਿਆ, ਕਿੱਥੋਂ ਚੱਕਿਆ, ਕਿਉਂਕਿ ਉਹਨੂੰ ਪਤਾ ਨਹੀਂ ਸੀ। ਉਹ ਤੈਨੂੰ ਤਾਂ ਗਿਆਨ ਸੀ ਹੀਰੇ ਦਾ, ਤੂੰ ਵੀ ਮੇਰਾ ਦੋ ਕੌਡੀ ਮੁੱਲ ਪਾਇਆ ਈ, ਇਸ ਕਰਕੇ ਮੈਂ ਤੇਰੇ ਕੋਲ ਨਹੀਂ ਰਹਿਣਾ, ਕਿਉਂਕਿ ਤੈਨੂੰ ਹੀਰੇ ਦੀ ਕਦਰ ਦਾ ਪਤਾ ਹੀ ਨਹੀਂ। ਮਹਾਰਾਜਾ ਰਣਜੀਤ ਸਿੰਘ ਜੌਹਰੀ ਸੀ, ਹਰੀ ਸਿੰਘ ਹੀਰਾ ਸੀ। ਉਹਨੂੰ ਪਛਾਣ ਲਿਆ, ਪਛਾਣ ਕੇ ਆਪਣੇ ਨਾਲ ਰੱਖ ਲਿਆ। 1000 ਫੌਜ ਦੇ ਕੇ ਜਰਨੈਲ ਬਣਾ ਦਿੱਤਾ। ਜਰਨੈਲ। ਆਹ ਪਿੱਛੇ ਤੁਸੀਂ ਪੜ੍ਹਿਆ ਹੋਣਾ, ਕਾਫੀ ਚਿਰ ਤੋਂ ਅਮਰੀਕਾ ਤੋਂ ਅਖਬਾਰ ਨਿਕਲਿਆ, ਆਸਟ੍ਰੇਲੀਆ ਤੋਂ, ਜਿਹਦੇ ਵਿੱਚ 10 ਜਰਨੈਲਾਂ ਦੀ ਚੋਣ ਹੋਈ। ਲਿਖਦੇ ਲਿਖਦੇ ਗਏ ਤੇ ਜਦੋਂ ਹਰੀ ਸਿੰਘ ਦੇ ਬਾਰੇ ਉਹਨਾਂ ਨੇ ਪੜ੍ਹਿਆ, ਉਹਨੇ ਕਿਹਾ ਵੀ ਇਹਦੇ ਵਰਗਾ ਦੁਨੀਆ ਤੇ ਜਰਨੈਲ ਕੋਈ ਪੈਦਾ ਨਹੀਂ ਹੋਇਆ, ਜਿਹਨੇ ਸਾਰੇ ਪਾਸੇ ਨੱਥ ਪਾ ਛੱਡੀ ਹੈ। ਉਹਦੇ ਨਾਂ ਨੂੰ ਸਲਾਮਾਂ ਹੁੰਦੀਆਂ ਸਨ। ਪਠਾਣ ਐਵੇਂ ਨਹੀਂ ਕਹਿੰਦੇ ਸਨ, ਪੁੱਤਰਾ ਸੌਂ ਜਾ, ਨਲੂਆ ਆ ਗਿਆ ਈ। ਆ ਜਿਹੜੇ ਮੋਢਿਆਂ ਤੇ ਕੱਪੜੇ ਪਾ ਕੇ ਵੇਚਦੇ ਆ ਨਾ, ਇਹ ਹਰੀ ਸਿੰਘ ਨਲੂਏ ਨੇ ਲਾਏ ਆ।
ਇਤਿਹਾਸ ਪੜ੍ਹ ਕੇ ਵੇਖਿਓ, ਇਹ ਪਹਿਲੋਂ ਦੇਸ਼ ਤੇ ਚੜ੍ਹ ਕੇ ਆਉਂਦੇ ਸਨ, ਧਨ ਲੁੱਟਦੇ ਸਨ, ਤਨ ਲੁੱਟਦੇ ਸਨ, ਬਹੂ ਬੇਟੀਆਂ ਬੰਨ੍ਹ ਕੇ ਲੈ ਜਾਂਦੇ ਸਨ, ਗਜਨੀ ਦੇ ਸ਼ਹਿਰਾਂ 'ਚ ਜਾ ਕੇ ਵਿਕਦੀਆਂ ਸਨ। ਇਹਨਾਂ ਨੂੰ ਨੱਥ ਪਾਉਣ ਵਾਲਾ ਕੋਈ ਸੂਰਮਾ ਪੈਦਾ ਹੋਇਆ ਤੇ ਹਰੀ ਸਿੰਘ ਨਲੂਆ ਹੋਇਆ। ਫਿਰ ਹਰੀ ਸਿੰਘ ਨਲੂਏ ਨੇ ਕੰਮ ਕੀਤਾ, ਗੁਲਾਮ ਬਣਾ ਕੇ ਫਿਰ ਇਹ ਗੱਲ ਕਹੀ, ਕਹਿੰਦੇ ਤੁਸੀਂ ਮੇਰੇ ਕੋਲ ਕੰਮ ਕਰੋਗੇ ਤੇ ਖਾਣ ਵਾਸਤੇ ਤੁਹਾਨੂੰ ਰੋਟੀ ਟੁੱਕ ਮਿਲਿਆ ਕਰੇਗਾ। ਬੀਬੀਆਂ ਸਾਡੀਆਂ ਕਹਿੰਦੀਆਂ ਰੋਟੀ ਟੁੱਕ ਤਿਆਰ ਕਰ ਲਈਏ। ਰੋਟੀ ਹੋਈ, ਟੁੱਕ ਕੀ ਹੋਇਆ? ਉਹ ਟੁੱਕ ਇਹਨਾਂ ਨੂੰ ਦਿੱਤਾ ਜਾਂਦਾ ਸੀਗਾ। ਇਤਿਹਾਸ ਪੜ੍ਹ ਕੇ ਵੇਖਿਓ। ਜਰਨੈਲ ਨੂੰ ਫੌਜਾਂ ਮਿਲ ਗਈਆਂ, ਪਿਸ਼ਾਵਰ ਦੇ ਵਿੱਚ ਵਾਸਾ ਹੋ ਗਿਆ। ਆਪਦੀ ਕਮਾਂਡ ਦੇ ਵਿੱਚ ਜਮਰੌਦ ਦਾ ਕਿਲ੍ਹਾ ਤਿਆਰ ਕਰਾਇਆ, ਆਪਦੀ ਪਸੰਦੀ ਦਾ ਉੱਥੇ ਸਾਰਾ ਕੰਮ ਕਰਾਇਆ, ਜਾਨ ਤੋਂ ਪਿਆਰਾ ਕਿਲ੍ਹਾ। ਤੇ ਕਹਿੰਦੇ ਇਧਰੋਂ ਸੰਮੀ ਖਾਂ, ਸੰਮੀ ਖਾਂ ਜਿਹੜਾ ਸੀ, ਉਹਨੇ ਲਲਕਾਰਾ ਮਾਰਿਆ, ਕਹਿਣ ਲੱਗਾ ਜਮਰੌਦ ਦਾ ਕਿਲ੍ਹਾ ਜਿਹੜਾ ਇਹ ਖਾਲੀ ਮੈਂ ਕਰਾ ਕੇ ਦਿਆਂਗਾ। ਉਦੋਂ ਕਾਰਨ ਇਹ ਸੀ, ਹਰੀ ਸਿੰਘ ਨਲੂਆ ਜਿਹੜਾ ਸੀ ਮੰਜੀ ਤੇ ਪਿਆ ਸੀ, ਬਿਮਾਰ ਸੀਗਾ, ਸਰੀਰ ਤੋਂ ਤੁਰ ਨਹੀਂ ਸਕਦਾ ਸੀ। ਡਾਕਟਰ ਤੇ ਹਕੀਮ ਸਾਰੇ ਇਕੱਠੇ ਹੋਏ, ਸਾਰੇ ਹਰੀ ਸਿੰਘ ਨਲੂਏ ਨੂੰ ਗੱਲ ਕਹੀ, ਕਹਿਣ ਲੱਗੇ, ਹਰੀ ਸਿੰਘਾ, ਜੇ ਤੂੰ ਮੰਜੀ ਤੋਂ ਪੈਰ ਥੱਲੇ ਲਾਇਆ, ਤੇਰੀ ਮੌਤ ਪੱਕੀ ਹੈ। ਮੰਜੀ ਤੋਂ ਪੈਰ ਥੱਲੇ ਲਾਈਂ। ਉਧਰੋਂ ਸੰਮੀ ਖਾਂ ਜਰਨੈਲ 40,000 ਫੌਜ ਲੈ ਕੇ ਜਮਰੌਦ ਦੇ ਕਿਲ੍ਹੇ ਨੂੰ ਘੇਰਾ ਕਿਵੇਂ ਪਾਉਂਦਾ ਆ ਕੇ, ਕਿਹੜੀ ਬਣਤ ਬਣਾਈ ਉਹਨੇ। ਕਿਲ੍ਹੇ ਦੇ ਅੰਦਰ 1000 ਸਿੰਘ ਏ, ਉਹਨਾਂ ਦੀ ਕਮਾਨ ਭਾਈ ਮਹਾਂ ਸਿੰਘ ਕਰਦਾ, 1000 ਸਿੰਘ ਬਾਹਰੋਂ, 40,000 ਦਾ ਘੇਰਾ ਜਮਰੌਦ ਦੇ ਕਿਲ੍ਹੇ ਨੂੰ ਇਉਂ ਪਿਆ।
ਓ ਸੰਮੀ ਖਾਂ ਜਮਰੌਦ ਨੂੰ ਆ ਪਾਇਆ ਘੇਰਾ। ਓ ਸੰਮੀ ਖਾਂ ਜਮਰੌਦ ਨੂੰ ਆ ਪਾਇਆ ਘੇਰਾ।
ਉਹ ਫੌਜਾਂ ਉਹਦੀਆਂ ਘੇਰਿਆ ਸੀ, ਚਾਰ ਹੋ। ਫੌਜਾਂ ਉਹਦੀਆਂ ਘੇਰਿਆ ਸੀ ਚਾਰ ਚੁਫੇਰਾ ਹੋ।
ਉਹ ਫੌਜਾਂ ਉਹਦੀਆਂ ਘੇਰਿਆ ਸੀ ਚਾਰ ਚੁਫੇਰਾ ਹੋ। ਉਹ ਫੌਜਾਂ ਉਹਦੀਆਂ ਘੇਰਿਆ ਸੀ ਚਾਰ ਚੁਫੇਰਾ। ਉਹ ਫੌਜਾਂ ਉਹਦੀਆਂ ਘੇਰਿਆ ਸੀ ਚਾਰ ਚੁਫੇਰਾ।
ਉਹ ਤੋਪਾਂ ਨੇ ਬੀੜੀਆਂ ਕਰ ਤਗੜਾ ਜੇਰਾ ਹੋ। ਤੋਪਾਂ ਨੇ ਬੀੜੀਆਂ ਕਰ ਤਗੜਾ ਜੇਰਾ ਹੋ।